ਮੈਂ ਸਮਝਦਾ ਜੇ ਕੋਈ ਬੰਦਾ ਹੋਰ ਹੁੰਦਾ ਤਾਂ ਡੋਲ ਜਾਂਦਾ। ਇੱਕ ਹੌਸਲਾ ਦੇਣਾ ਬੱਚੇ ਨੂੰ। ਤੁਹਾਡਾ ਦਿਲ ਸਾਫ਼ ਹੈ ਜੇ ਤੁਸੀਂ ਕਿਸੇ ਨਾਲ ਵਰਤਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ Avtar Singh pharwahi. ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜ਼ਿੰਦਗੀ ਦੇ ਵਿੱਚ ਕਿਸੇ ਦੇ ਕਿਸੇ ਦੇ ਨਾਲ ਕੋਈ ਨਾ ਕੋਈ ਐਸਾ ਸ਼ਖਸ ਜੁੜਿਆ ਹੁੰਦਾ ਹੈ ਜਿਹਦੀ ਕਾਮਯਾਬੀ ਪਿੱਛੇ ਬਹੁਤ ਵੱਡਾ ਸੰਘਰਸ਼ ਹੁੰਦਾ ਹੈ। ਸੰਘਰਸ਼ ਕਿਸ ਤਰ੍ਹਾਂ ਦਾ ਹੁੰਦਾ ਹੈ ਉਹ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ। ਮੇਰੇ ਨਾਲ ਨੇ ਮੇਰੇ ਸਤਿਕਾਰਯੋਗ ਪਿਤਾ ਜੀ, ਅਤੇ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਇੰਨੀ ਮਿਹਨਤ, ਇੰਨਾ ਸੰਘਰਸ਼ ਕੀਤਾ ਹੈ ਕਿ ਮੈਂ ਸਮਝਦਾ ਜੇ ਕੋਈ ਬੰਦਾ ਹੋਰ ਹੁੰਦਾ ਤਾਂ ਡੋਲ ਜਾਂਦਾ, ਨਹੀਂ ਇੰਨਾ ਕਾਮਯਾਬ ਹੋ ਸਕਦਾ ਸੀਗਾ। ਅਸੀਂ ਪੰਜ ਭੈਣ ਭਰਾ, ਪੰਜਾਂ ਭੈਣ ਭਰਾਵਾਂ ਨੂੰ ਇੱਕ ਲੱਤ 'ਤੇ ਪਾ ਲਿਆ। ਉਹ ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਕਿ 83 84 ਦੇ ਵਿੱਚ ਬਾਪੂ ਜੀ ਦਾ ਇੱਕ ਚੂਲਾ ਕਰੈਕ ਹੋ ਗਿਆ ਸੀਗਾ ਰੇਹੜੇ ਤੋਂ ਡਿੱਗਣ ਕਰਕੇ। ਉਸ ਤੋਂ ਬਾਅਦ ਇਹਨਾਂ ਦੇ ਪਲਸਤਰ ਲੱਗਿਆ ਰਿਹਾ ਕਾਫੀ ਟਾਈਮ ਤੱਕ, ਬੈੱਡ ਰੈਸਟ ਰਹੀ ਇਹਨਾਂ ਦੀ। ਫਿਰ ਹੌਲੀ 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 ਤੁਰਨ ਲੱਗੇ। ਤੁਰਨ ਤੋਂ ਬਾਅਦ ਫਿਰ ਇਹਨਾਂ ਨੇ ਦਿਹਾੜੀ ਦੱਪਾ ਕਰਨਾ ਸ਼ੁਰੂ ਕੀਤਾ, ਘਰੇ ਭਾਂਡਿਆਂ ਦਾ ਕੰਮ ਕਰਨਾ ਸ਼ੁਰੂ ਕੀਤਾ। ਅਤੇ ਇਸ ਤਰ੍ਹਾਂ ਕਰਦੇ ਕਰਦੇ ਇਹਨਾਂ ਨੇ ਜਦੋਂ ਪ੍ਰੋਪਰ ਠੀਕ ਹੋ ਗਏ ਤਾਂ ਫਿਰ ਇਹਨਾਂ ਨੇ ਫਿਰ ਉਹੀ ਦਿਹਾੜੀ ਦੱਪੇ ਤੋਂ ਲੈ ਕੇ ਕੰਮ ਸ਼ੁਰੂ ਕੀਤਾ। ਅਤੇ ਮੈਂ ਕੁਝ ਕੁ ਗੱਲਾਂ ਬਾਪੂ ਜੀ ਦੇ ਨਾਲ ਕਰਾਂਗਾ ਅਤੇ ਉਹ ਇਹਨਾਂ ਦੇ ਜ਼ਬਾਨੀ ਸੁਣਾਂਗੇ ਅਤੇ ਕਿੰਨਾਂ ਨੇ ਸਾਥ ਦਿੱਤਾ ਅਤੇ ਕਿੰਨਾਂ ਨੇ ਨਹੀਂ ਸਾਥ ਦਿੱਤਾ। ਪਾਪਾ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਠੀਕ ਆ।
ਅਤੇ ਮੈਂ ਥੋੜ੍ਹੀ ਜਿਹੀ ਕਹਾਣੀ ਆਪਦੀ ਮੈਂ ਦੱਸਣਾ ਚਾਹਾਂਗਾ ਹੈ ਨਾ, ਵੀ ਜਿਹੜਾ ਚੂਲਾ ਕਦੋਂ ਟੁੱਟਿਆ ਤੁਹਾਡਾ?
84 ਵੇਲੇ ਟੁੱਟਿਆ।
ਪਾਪਾ, ਜ਼ਿੰਦਗੀ ਦੇ ਵਿੱਚ ਕੁਝ ਲੋਕ ਇਹੋ ਜਿਹੇ ਹੁੰਦੇ ਆ ਹੈ ਨਾ, ਜਿਹੜੇ ਲੋਕ ਸਾਥ ਬਹੁਤ ਦਿੰਦੇ ਹੁੰਦੇ ਆ, ਅਤੇ ਕਈ ਲੋਕ ਰਿਸ਼ਤੇਦਾਰ ਹੋਣ ਚਾਹੇ ਦੂਜੇ ਹੋਣ, ਉਹ ਪਾਸਾ ਵੱਟ ਜਾਂਦੇ ਆ। ਕੋਈ ਇਹੋ ਜਿਹੇ ਬੰਦੇ ਹੈਗੇ ਆ ਜਿਨ੍ਹਾਂ ਨੇ ਜਦੋਂ ਤੁਹਾਡੇ ਸੱਟ ਲੱਗੀ ਤੁਹਾਨੂੰ ਧੱਕਿਆ ਹੋਵੇ, ਤੁਹਾਡਾ ਸਾਥ ਨਾ ਦਿੱਤਾ ਹੋਵੇ?
ਬਸ ਸਾਥ ਦਿੱਤਾ ਹੀ ਨਹੀਂ ਗਿਆ। ਜੇ ਸਾਥ ਦਿੱਤਾ ਹੁੰਦਾ ਫਿਰ ਆਪਾਂ ਬੱਚੇ ਕਾਹਨੂੰ ਬੱਚੇ ਵੀ ਹਟਾ ਲਏ ਸੀ ਪੜ੍ਹਨੋਂ, ਗੁੱਡੀਆ ਵੀ ਹਟਾ ਲਈ ਸੀ ਪੜ੍ਹਨੋਂ। ਬਹੁਤ ਔਖਾ ਰਹਿ ਟਾਈਮ ਪਾਸ ਕਰਿਆ। ਫਿਰ ਸਾਡੇ ਮਹਾਂਪੁਰਸ਼ਾਂ ਦੀ ਕਿਰਪਾ ਹੋ ਗਈ ਸੀ, ਸੰਤਾਂ ਦੀ। ਫਿਰ ਉੱਥੇ ਗਿਆ, ਬਸ ਉਹਨਾਂ ਦੇ ਬਚਨ ਹੋ ਗਏ ਵੀ ਇੱਕ ਭਾਈ ਦਸਾਂ ਨੌਹਾਂ ਦੀ ਕਮਾਈ ਕਰੀ।
ਅਤੇ ਦਸਾਂ ਨੌਹਾਂ ਦੀ ਕਮਾਈ ਬਰਕਤ ਪਾਊ ਮਹਾਰਾਜ। ਮੈਨੂੰ ਕਹਿੰਦੇ ਸੀ, ਕਹਿੰਦੇ ਭਾਂਡੇ ਬਣਾ ਲੈਣਾ। ਮੈਂ ਕਿਹਾ ਜੀ ਭਾਂਡੇ ਤਾਂ ਬਣਾ ਲੈਂਦਾ। ਕਹਿੰਦੇ ਭਾਂਡਿਆਂ ਦਾ ਕੰਮ ਨਾ ਛੱਡੀ, ਮਹਾਰਾਜ ਰੰਗ ਲਾ ਦੂ। ਅੱਜ ਹੋਰ ਕੱਲ੍ਹ ਹੋਰ ਜੀ, ਮਹਾਰਾਜ ਨੇ ਰੰਗ ਲਾਤੇ। ਬੱਚੇ ਵੀ ਵਿਆਹ ਲਏ, ਸਾਡਾ ਘਰ ਵੀ ਲੈ ਲਿਆ, ਜਗ੍ਹਾ ਵੀ ਲੈ ਲਈ। ਅੱਜ ਵੀ ਭਾਂਡਿਆਂ ਦਾ ਕੰਮ ਮੈਂ ਛੱਡਦਾ ਨਹੀਂ, ਮੇਰੇ ਦੋਨੇ ਚੂਲੇ ਟੁੱਟੇ ਵੇ ਨੇ। ਅਤੇ ਇਸ ਤਰ੍ਹਾਂ ਗੱਲ ਆ ਵੀ ਜਿਹੜੀ ਦਸਾਂ ਨੌਹਾਂ ਦੀ ਕਮਾਈ ਹੈ, ਨਾ ਤਾਂ ਇਹਨੂੰ ਅੱਗ ਸਾੜੇ ਨਾ ਪਾਣੀ ਡੋਬੇ।
ਬਹੁਤ ਵੱਡੀ ਗੱਲ ਮੇਰੇ ਬਾਪੂ ਜੀ ਦਾ ਮਨ ਭਰਿਆ ਆ, ਕਿਉਂਕਿ ਮੈਨੂੰ ਪਤਾ ਹੈ ਵੀ ਜ਼ਿੰਦਗੀ ਦੇ ਵਿੱਚ ਮੈਂ ਦੇਖਿਆ ਵੀ ਮਹਾਂਪੁਰਸ਼ ਸਾਡੇ ਮਹਾਰਾਜ ਬਾਬਾ ਕਰਮ ਚੰਦ ਜੀ ਸੀਗੇ, ਜਿਨ੍ਹਾਂ ਨੇ ਬਾਪੂ ਜੀ ਨੂੰ ਬਚਨ ਕੀਤਾ ਸੀਗਾ ਕਿ ਤੂੰ ਜ਼ਿੰਦਗੀ ਦੇ ਵਿੱਚ ਭਾਂਡੇ ਨਾ ਛੱਡੀ। ਤਾਂ ਇਹਨਾਂ ਨੇ ਉਹ ਮਿੱਟੀ ਦੇ ਭਾਂਡੇ ਜਿਹੜੇ ਬਣਾਉਣੇ ਆ, ਤੌੜੇ ਤਾਪਲੇ ਰਿੜਕਣੇ, ਅਸੀਂ ਉਹ ਬਣਾਉਣੇ ਆ।
ਅੱਜ ਵੀ ਬਣਾ ਰਹੇ ਹਾਂ ਜੀ।
ਅੱਜ ਵੀ ਬਾਪਾ ਜੀ ਉਸ 'ਤੇ ਕੰਮ ਕਰਦੇ ਆ।
ਹਾਂ,
ਇੱਕ ਚੂਲਾ ਪਹਿਲਾਂ ਬਾਪਾ ਜੀ ਦਾ ਟੁੱਟ ਗਿਆ ਸੀਗਾ, ਇੱਕ ਅੱਜ ਤੋਂ 17-18 ਸਾਲ ਹੋ ਗਏ ਉਦੋਂ ਟੁੱਟ ਗਿਆ ਸੀਗਾ।
ਇੱਕ ਫੇਰ ਟੁੱਟ ਗਿਆ ਜੀ।
ਦੋਹੇ ਚੂਲੇ ਟੁੱਟਣ ਤੋਂ ਬਾਅਦ ਵੀ ਬਾਪੂ ਜੀ ਸਾਡੇ ਬਹੁਤ ਕੰਮ ਕਰਦੇ ਆ, ਬਹੁਤ ਮਿਹਨਤੀ ਨੇ, ਚੰਗੇ ਇਨਸਾਨ ਨੇ, ਇਮਾਨਦਾਰ ਨੇ। ਅਤੇ ਜ਼ਿੰਦਗੀ ਦੇ ਵਿੱਚ ਮੇਰੇ ਅੱਖੀਂ ਦੇਖਣ ਦੀ ਗੱਲ ਹੈ ਵੀ ਜਿੰਨਾ ਮੇਰੇ ਬਾਪੂ ਜੀ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ ਜਾਂ ਜਿੰਨਾ ਦੁੱਖ ਇਹਨਾਂ ਨੇ ਝੱਲਿਆ, ਅਤੇ ਨਹੀਂ ਕੋਈ ਝੱਲ ਸਕਦਾ। ਸੋ ਮੈਂ ਤਾਂ ਬਹੁਤ ਹੀ ਲੱਕੀ ਹਾਂ, ਕਰਮਾਂ ਵਾਲਾ, ਜਿਹਨੂੰ ਇਸ ਤਰ੍ਹਾਂ ਦਾ ਮੇਰਾ ਬਾਪ ਮਿਲਿਆ ਹੈਗਾ। ਅਤੇ ਮੇਰਾ ਵੀ ਹੁਣ ਨਹੀਂ ਮਨ ਹੈਗਾ ਹੈ ਨਾ ਕੋਈ ਜ਼ਿਆਦਾ ਗੱਲ ਕਰਨ ਦਾ, ਕਿਉਂਕਿ ਮੇਰੇ ਫਾਦਰ ਵਰਗਾ ਕੋਈ ਫਾਦਰ ਨਹੀਂ ਹੈਗਾ, ਮੇਰੇ ਪਿਤਾ ਵਰਗਾ ਕੋਈ ਦੁਨੀਆ 'ਤੇ ਨਹੀਂ ਪਿਤਾ ਹੈਗਾ। ਇੱਕ ਦਸ਼ਮੇਸ਼ ਪਿਤਾ ਹੋਇਆ, ਇੱਕ ਮੇਰਾ ਇਹ ਪਿਤਾ ਹੋਇਆ। ਕਿਉਂਕਿ ਅੱਜ ਵੀ ਇਹਨਾਂ ਨੇ ਇੱਕ ਹੌਸਲਾ ਦੇਣਾ ਬੱਚੇ ਨੂੰ, ਟੋਕਣਾ, ਘੂਰਨਾ। ਕੋਈ ਵੀ ਬੰਦਾ ਮੇਰੇ ਖਿਆਲ 'ਚ ਅੱਜ ਦੇ ਸਮੇਂ ਦੇ ਵਿੱਚ ਆਪਣੇ ਮਾਂ ਪਿਓ ਦੀ ਘੂਰ ਨਹੀਂ ਮੰਨਦਾ, ਨਹੀਂ ਡਰਦਾ। ਜੇ ਮੇਰਾ ਬਾਪੂ ਇੱਕ ਵੀ ਹਾਕ ਮਾਰ ਦੇ ਨਾ, ਮੈਨੂੰ ਬਹੁਤ ਡਰ ਲੱਗਦਾ। ਅੱਜ ਵੀ ਮੈਂ ਆਪਦੇ ਫਾਦਰ ਤੋਂ ਇੰਨਾ ਡਰਦਾ ਹਾਂ, ਮੇਰੇ ਬੱਚੇ ਨਹੀਂ ਡਰਦੇ, ਮੈਂ ਇਹਨਾਂ ਦੀ ਰਿਸਪੈਕਟ, ਇਹਨਾਂ ਦੀ ਇੱਜ਼ਤ, ਇਹਨਾਂ ਦਾ ਸਤਿਕਾਰ ਕਰਦਾ। ਮੈਨੂੰ ਅੱਜ ਵੀ ਮੇਰੇ ਫਾਦਰ ਤੋਂ ਬਹੁਤ ਡਰ ਹੈ। ਆ ਜਿਹੜਾ ਵੀ ਕੰਮ ਕਰ ਰਿਹਾ, ਜਿਹੜੀ ਮੈਂ ਰਾਹ ਪੈ ਰਿਹਾ, ਜਿਹੜੀ ਵੀ ਕੋਈ ਮਿਹਨਤ ਕਰ ਰਿਹਾ, ਸਿਰਫ ਇਹਨਾਂ ਦੀ ਬਦੌਲਤ ਹੈ, ਇਹਨਾਂ ਦਾ ਹੌਸਲਾ ਹੈ, ਇਹਨਾਂ ਦਾ ਮੇਰੇ ਸਿਰ 'ਤੇ ਹੱਥ ਹੈ। ਇਸ ਕਰਕੇ ਮੈਂ ਇੱਥੇ ਤੱਕ ਪਹੁੰਚਣ ਦੀ, ਗਾਹਾਂ ਕੰਮਾਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ ਵਧਣ ਦੀ ਕੋਸ਼ਿਸ਼ ਕਰ ਰਿਹਾ ਹਾਂ।
ਬਾਪੂ, ਪਾਪਾ, ਹੋਰ ਕੋਈ ਦਿਲ ਦੀ ਗੱਲ ਕਰਨੀ ਹੋਵੇ?
ਨਾ ਨਾ, ਹੋਰ ਠੀਕ ਠਾਕ ਆ ਹੋਰ।
ਲੋਕ ਬਹੁਤ ਦੇਖਦੇ ਆ, ਬਹੁਤ ਦੇਖਣਗੇ, ਸੁਣਨਗੇ, ਕੀ ਸੁਨੇਹਾ ਦੇਣਾ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਬਸ ਮੈਂ ਸਿਰਫ ਲੋਕਾਂ ਨੂੰ ਇਹੀ ਕਹਿਣਾ ਵੀ ਦਸਾਂ ਨੌਹਾਂ ਦੀ ਕਮਾਈ ਕਰੋ, ਹੱਕ ਹਲਾਲ ਦੀ ਕਮਾਈ ਕਰੋ। ਜਿਹੜੀ ਬੇਈਮਾਨੀ ਆ, ਕੋਈ ਅੱਜ ਚੋਰੀਆਂ ਠੱਗੀਆਂ ਨੇਗੀਆਂ, ਉਹਨਾਂ 'ਚ ਕੋਈ ਫਾਇਦਾ ਨਹੀਂ ਗਾ। ਜੇ ਤੁਸੀਂ ਅੱਜ ਚੋਰੀ ਠੱਗੀ ਕਰਕੇ ਬੱਚੇ ਪਾਲੋਗੇ, ਗਾਹਾਂ ਨੂੰ ਕੱਲ੍ਹ ਨੂੰ ਬੱਚੇ ਵੀ ਖਰਾਬ ਹੋਣਗੇ ਅਤੇ ਬਾਕੀ ਤੁਸੀਂ ਤਾਂ ਬਰਬਾਦ ਹੋਣਾ ਹੀ ਹੋਣਾ। ਕੱਲ੍ਹ ਨੂੰ ਜੇਲ੍ਹਾਂ 'ਚ ਬੈਠੇ ਰਹੋਗੇ, ਚੋਰੀ ਚੋਰੀ ਠੱਗੀ ਕਰੋਗੇ। ਵੀ ਦਸਾਂ ਨੌਹਾਂ ਦੀ ਕਮਾਈ ਕਰੋ ਹੱਕ ਹਲਾਲ ਦੀ, ਅਤੇ ਨਾ ਇਹਨੂੰ ਅੱਗ ਸਾੜੇ ਨਾ ਪਾਣੀ ਡੋਬੇ। ਇਹੀ ਮੇਰਾ ਕਹਿਣਾ ਸਭ ਨੂੰ।
ਸੋ ਬਾਪੂ ਮੇਰਾ ਬਹੁਤ ਇਮੋਸ਼ਨਲ ਹੋ ਜਾਂਦੇ ਆ, ਇੰਨੇ ਸਾਫ਼ ਦਿਲ ਦੇ ਇਨਸਾਨ ਨੇ ਨਾ।
ਹਾਂ, ਸਭ ਨੂੰ।
ਮੈਂ ਬਹੁਤ ਵਾਰੀ ਦੇਖਦਾ ਹੁੰਦਾ ਵੀ ਜਦੋਂ ਕੋਈ ਨਾ ਸਾਡੇ ਘਰੇ ਕੋਈ ਵੀ ਮੰਗਤ ਆ ਜੇ ਨਾ, ਉਹਨਾਂ ਨੂੰ ਇਹਨਾਂ ਨੇ ਚਾਹ ਪਿਆਏ ਤੋਂ ਬਿਨਾਂ ਨਹੀਂ ਤੋਰਨਾ, ਰੋਟੀ ਖਵਾਏ ਤੋਂ ਬਿਨਾਂ ਨਹੀਂ ਤੋਰਦੇ। ਬਹੁਤ ਹੀ ਨੇਕ ਦਿਲ ਦੇ ਇਨਸਾਨ ਨੇ, ਬਹੁਤ ਹੀ। ਜਿਹੜਾ ਮਰਜ਼ੀ ਆ ਜੇ, ਕੋਈ ਮਿੱਤਰ ਆ ਜੇ, ਪਿਆਰਾ ਆ ਜੇ, ਕੋਈ ਵੀ ਆ ਜੇ, ਇਹਨਾਂ ਨੇ ਹਰੇਕ ਦਾ ਸਤਿਕਾਰ ਇੰਨਾ ਕਰਨਾ ਹੈ।
ਬਾਕੀ ਜਿਹੜਾ।
ਮੇਰੇ ਹਿਸਾਬ 'ਚ ਮੈਂ ਹੈਰਾਨ ਹਾਂ ਵੀ ਇੰਨਾ ਕੋਈ ਰਿਸ਼ਤੇਦਾਰ ਕਿਸੇ ਨਾਲ ਨਹੀਂ ਵਰਤਦਾ ਜਿੰਨਾ ਮੇਰੇ ਪਾਪਾ ਜੀ ਵਰਤਦੇ ਆ, ਜਿੰਨਾ ਮੇਰੇ ਪਿਤਾ ਜੀ ਸਾਡੇ ਰਿਸ਼ਤੇਦਾਰੀਆਂ 'ਚ ਵਿੱਚ ਵਰਤਦੇ ਆ। ਹਰੇਕ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਆ, ਹਰੇਕ ਰਿਸ਼ਤੇਦਾਰੀ 'ਚ ਵਰਤਦੇ ਆ ਇਹ, ਅਤੇ ਇਹਨਾਂ ਦਾ ਹਰੇਕ ਬੰਦਾ ਸਤਿਕਾਰ ਕਰਦਾ। ਸਾਡੇ ਜਿੰਨੇ ਵੀ ਨੇ, ਕੋਈ ਨਹੀਂ ਇੰਨਾ ਜਾਂਦਾ ਜਿੰਨਾ ਸਾਡਾ ਪਾਪਾ ਜੀ ਰਿਸ਼ਤੇਦਾਰੀ 'ਚ ਜਾਂਦੇ ਨੇਗੇ, ਵਰਤਦੇ ਆ, ਇਹਨਾਂ ਦਾ ਲੋਕ ਸਤਿਕਾਰ ਕਰਦੇ ਆ। ਮੈਂ ਕਿਹਾ 1.5-2 ਸਾਲ ਦੇ ਕਰੀਬ ਹੋਣ ਵਾਲੇ ਆ, ਮੇਰੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਉਹਨਾਂ ਦੇ ਭੋਗ ਦੇ ਉੱਤੇ ਮੈਂ ਦੇਖਿਆ, ਅਸੀਂ ਉਹਨਾਂ ਰਿਸ਼ਤੇਦਾਰਾਂ ਨੂੰ ਨਹੀਂ ਜਾਣਦੇ ਸੀਗੇ ਜਿੰਨਾ ਰਿਸ਼ਤੇਦਾਰਾਂ ਨੇ ਸਾਨੂੰ ਆ ਕੇ ਸਾਡੇ ਪਿਤਾ ਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ, ਸਾਡੇ ਪਿਤਾ ਨੂੰ ਹੌਸਲਾ ਦਿੱਤਾ, ਸਾਨੂੰ ਦਿੱਤਾ। ਅਸੀਂ ਪੁੱਛ ਰਹੇ ਸੀ ਵੀ ਇਹ ਰਿਸ਼ਤੇਦਾਰ ਕੌਣ ਨੇ, ਇਹਨਾਂ ਕੋਲ ਮੈਂ 4 ਗੇੜੇ ਲਾਇਆ, ਇਹਨਾਂ ਕੋਲ ਮੈਂ 2 ਲਾਇਆ। ਉਹ ਕਹਿੰਦੇ ਸਾਡੇ ਕੋਲ ਆ ਗਏ, ਅਸੀਂ ਤਾਂ ਆਏ ਹਾਂ ਭਾਈ, ਅਸੀਂ ਆਉਂਦੇ ਹਾਂ, ਵਰਤਦੇ ਹਾਂ। ਪਰ ਉਹ ਤਾਂ ਹੈ ਜੇ ਤੁਹਾਡੀ ਨੀਤ ਸਾਫ਼ ਹੈ, ਜੇ ਤੁਹਾਡਾ ਦਿਲ ਸਾਫ਼ ਹੈ, ਜੇ ਤੁਸੀਂ ਕਿਸੇ ਨਾਲ ਵਰਤਣਾ ਚਾਹੁੰਦੇ ਹੋ ਤਾਂ ਰਿਸ਼ਤੇਦਾਰੀਆਂ ਗਾਹਾਂ ਵੱਧਦੀਆਂ ਹੁੰਦੀਆਂ ਨੇ। ਨਹੀਂ ਜੇ ਤੁਸੀਂ ਘਰੇ ਬੈਠੇ ਰਹੋਗੇ, ਕੋਈ ਤੁਹਾਡੇ ਨਾ ਆਵੇ ਨਾ ਤੁਹਾਡੇ ਜਾਵੇ। ਸੋ ਇਸ ਕਰਕੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਗਾ ਕਿ ਜਿੰਨੀ ਕੁ ਸਾਡੀ ਔਕਾਤ ਸੀਗੀ, ਜਿੰਨੀ ਕੁ ਅਸੀਂ ਕੋਸ਼ਿਸ਼ ਕੀਤੀ, ਅਸੀਂ ਆਪਣੀ ਮਾਂ ਦੀ ਸੇਵਾ, ਮਾਂ ਦੀ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਜੇ ਮੇਰੇ ਘਰੇ ਮੇਰੇ ਪਿਤਾ ਜੀ ਰਹੇ ਨੇ, ਮੈਂ ਪ੍ਰਣ ਕਰਦਾ ਹੁੰਦਾ ਹਮੇਸ਼ਾ ਕਿਸੇ ਵੀ ਗੱਲ ਦਾ, ਕਿਸੇ ਵੀ ਕੰਮ ਦਾ ਕਰਾਂ ਵੀ ਮੈਂ ਦਿਲੋਂ ਉਹਨਾਂ ਦਾ ਸਤਿਕਾਰ, ਦਿਲੋਂ ਸੇਵਾ ਕਰਾਂ। ਮੈਂ ਜਿੰਨੀ ਕੁ ਹੋ ਸਕਦਾ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਆਪਣੇ ਪਿਤਾ ਦੀ, ਆਪਣੇ ਬਾਪ ਦੀ ਸੇਵਾ ਕਰਾਂ। ਮੈਂ ਬੜਾ ਖੁਸ਼ ਨਸੀਬ ਹਾਂ ਕਿਉਂਕਿ ਮੈਨੂੰ ਇਸ ਤਰ੍ਹਾਂ ਦਾ ਮੇਰਾ ਪਿਤਾ, ਮੇਰਾ ਬਾਪ ਮੈਨੂੰ ਮਿਲਿਆ, ਜਿਹਦਾ ਮੇਰੇ 'ਤੇ ਹੱਥ ਹੈ, ਜਿਹਦਾ ਮੈਨੂੰ ਬਹੁਤ ਵੱਡਾ ਹੌਸਲਾ ਹੈ।
ਜਿਹਦਾ ਮੇਰੇ 'ਤੇ ਮੇਰੇ ਦਿਲ ਦੇ ਵਿੱਚ ਇੰਨੀ ਜਗ੍ਹਾ ਹੈ ਕਿ ਹੋ ਸਕਦਾ ਵੀ ਉਹ ਜਗ੍ਹਾ ਇੰਨੀ ਹੋਰ ਕਿਸੇ ਪ੍ਰਤੀ ਨਹੀਂ ਹੋਊਗਾ। ਮੇਰੇ ਬੱਚਿਆਂ ਤੋਂ, ਮੇਰੇ ਪਰਿਵਾਰ ਤੋਂ ਪਹਿਲਾਂ ਮੇਰਾ ਪਿਤਾ ਹੈ। ਜੇ ਤੁਸੀਂ ਮਾਂ ਪਿਓ ਦੀ ਸੇਵਾ ਕਰਦੇ ਹੋ ਤਾਂ ਤੁਸੀਂ ਸਮਝੋ ਵੀ ਰੱਬ ਦੀ ਸੇਵਾ ਕਰਦੇ ਹੋ। ਸੋ ਇਹ ਮੇਰਾ ਅੱਜ ਜੀ ਸੀਗਾ ਵੀ ਮੈਂ ਪਾਪਾ ਜੀ ਨਾਲ ਗੱਲ ਕਰਾਂ। ਇੱਥੇ ਅਸੀਂ ਇਹ ਆਫਿਸ ਬਣਾਇਆ ਹੈਗਾ, ਇਹ ਬਣਾਉਣ ਕਰਕੇ ਪਾਪਾ ਜੀ ਆਏ ਅਤੇ ਅੱਜ ਮੇਰਾ ਦਿਲ ਸੀਗਾ ਜਿਵੇਂ podcast ਕਰਦੇ ਹੁੰਦੇ ਵੀ ਮੈਂ ਬਾਪੂ ਜੀ ਦੀ ਵੀ ਦਿਲ ਦੀ ਕੋਈ ਗੱਲ ਸੁਣਾ, ਅਤੇ ਬਾਪੂ ਜੀ ਗੱਲਾਂ ਕਰਦੇ ਕਰਦੇ ਜ਼ਿਆਦਾ ਇਮੋਸ਼ਨਲ ਹੋ ਗਏ, ਕਿਉਂਕਿ ਮੈਨੂੰ ਪਤਾ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ ਹੋਵੇ ਨਾ, ਦੁੱਖਾਂ ਦੇ ਵਿੱਚ ਲੰਘਾਇਆ ਹੋਵੇ ਅਤੇ ਹੱਕ ਦੀ ਮਿਹਨਤ ਦੀ ਕਮਾਈ ਕੀਤੀ ਹੋਵੇ, ਅਤੇ ਉਹ ਬੰਦਾ ਕਦੇ ਨਾ ਕਦੇ ਜ਼ਰੂਰ ਉਹਦੇ ਮਨ ਦੇ ਵਿੱਚ ਉਹ ਸੀਨ, ਉਹ ਸਮਾਂ ਯਾਦ ਆ ਜਾਂਦਾ ਹੈ ਵੀ ਯਾਰ ਆਹ ਵੀ ਸਮਾਂ ਸੀ ਸਾਡੇ 'ਤੇ, ਇਸ ਤਰ੍ਹਾਂ ਦੇ ਵੀ ਹਾਲਾਤ ਸੀ ਸਾਡੇ 'ਤੇ। ਅੱਜ ਸਾਡੇ ਬਾਪੂ ਜੀ ਬੈਠੇ ਨੇ, ਇਹਨਾਂ ਦੀ ਕਿੰਨੀ ਕੁ ਸਾਂਭ ਸੰਭਾਲ ਹੈ, ਕਿੰਨੀ ਕੁ ਇਹ ਸਾਨੂੰ ਪਿਆਰ ਕਰਦੇ, ਅਸੀਂ ਇਹਨੂੰ ਕਰਦੇ ਹਾਂ, ਇਹ ਜਾਣਦੇ ਆ ਜਾਂ ਅਸੀਂ ਜਾਣਦੇ ਹਾਂ। ਸੋ ਮੇਰਾ ਮਨ ਸੀਗਾ ਵੀ ਪਾਪਾ ਜੀ ਨਾਲ ਗੱਲ ਕਰਾਂ। ਮੇਰੀ ਸਾਰੀ ਟੀਮ, ਮੇਰੇ ਦੋਸਤ, ਮੇਰੇ ਮਿੱਤਰ, ਇਹ ਭਰਾ ਬੈਠੇ ਨੇ, ਅਤੇ Happ Grewal, Sonu barri ਅਤੇ ਮੁੰਡਾ ਕੈਮਰਾਮੈਨ ਅਤੇ ਹੋਰ ਵੀ ਜਿੰਨੀ ਵੀ ਟੀਮ ਹੈ ਸਾਡੀ, ਉਹਨਾਂ ਨੇ ਕਿਹਾ ਵੀ ਬਾਪੂ ਜੀ ਆਏ ਨੇ ਅੱਜ, ਤੁਸੀਂ ਕੁਝ ਨਾ ਕੁਝ ਗੱਲਾਂ ਸ਼ੇਅਰ ਕਰੋ ਬਾਪੂ ਜੀ ਦੇ ਨਾਲ। ਤੋ ਇਸ ਕਰਕੇ ਮੈਂ ਇਹ ਛੋਟਾ ਜਿਹਾ ਇੱਕ podcast ਬਣਾ ਰਿਹਾ ਸੀਗਾ ਅਤੇ ਬਾਪੂ ਜੀ ਦੇ ਨਾਲ ਦਿਲ ਦੀਆਂ ਗੱਲਾਂ ਖੁੱਲ੍ਹ ਕੇ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਦੇਖ ਰਹੇ ਹੋ। ਤੁਸੀਂ ਆਪਣੇ ਮਾਂ ਪਿਓ ਦੀ, ਆਪਣੇ ਪਰਿਵਾਰ ਦੀ ਪਹਿਲਾਂ ਕੇਅਰ ਕਰੋ, ਸੰਭਾਲ ਕਰੋ, ਫਿਰ ਉਸ ਤੋਂ ਬਾਅਦ ਦੂਸਰੇ ਰਾਹੇ ਚਲੋ, ਤਾਂ ਪਰਮਾਤਮਾ ਤੁਹਾਡੇ ਲਈ ਹਰ ਇੱਕ ਰਾਹ ਖੋਲ੍ਹੇਗਾ। ਸੋ ਕੋਈ ਹੋਰ ਗੱਲ ਬਾਪਾ ਜੀ ਕਰਨੀ ਹੈ?
ਹਾਂ, ਬਸ ਠੀਕ ਆ, ਹੋਰ ਗੱਲ ਠੀਕ ਠਾਕ ਆ।
ਭਾਂਡੇ ਕਿਹੜੇ ਕਿਹੜੇ ਬਣਾਉਣੇ ਹੋ? ਸੱਚੋ ਭਾਂਡਿਆਂ ਦੀ ਗੱਲ ਯਾਦ ਆ ਗਈ।
ਸਾਰੇ ਹੀ ਬਣਾਉਂਦੇ, ਕੁੱਲ ਭਾਂਡੇ ਬਣਾਉਣਾ, ਦੀਵੇ ਤੋਂ ਲਾ ਕੇ ਤੌੜੇ ਰਿੜਕਣੇ, ਘੜੀਆਂ, ਬੱਠਲ ਬਠੜੀਆਂ, ਸਾਰਾ ਕੁੱਲ ਭਾਂਡੇ ਬਣਾਉਂਦੇ ਸੀ।
ਹਾਂ ਪਾਪਾ ਜੀ ਇਮੋਸ਼ਨਲ ਹੋ ਗਏ ਸੀ, ਮੈਂ ਥੋੜ੍ਹੀ ਜਿਹੀ ਗੱਲ ਹੁਣ ਦੂਜੇ ਪਾਸੇ ਲੈ ਕੇ ਜਾ ਰਿਹਾ।
ਹਾਂ, ਬਸ ਹੁਣ ਤੂੰ ਆਹ ਪਹਿਲਾਂ ਤਾਂ ਹੁਣ ਚੱਕ ਕੇ ਤੁਰ ਪੈਂਦੇ ਸੀ, ਹੁਣ ਆਹ ਚੂਲਾ ਟੁੱਟ ਗਿਆ, ਬਸ ਬਣਾ ਦਿੰਦੇ ਹਾਂ, ਬੱਚੇ ਪਾਸੇ ਆਸੇ ਕਰ ਦਿੰਦੇ ਨੇ, ਬਸ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ ਵਧੀਆ ਜੀ।
ਪਾਪਾ ਜੀ ਸਾਡੇ ਤੌੜੇ ਰਿੜਕਣੇ, ਬਠਲੀਆਂ, ਬੱਠਲ ਸਭ ਬਣਾਉਂਦੇ ਆ, ਕੁੱਲ ਭਾਂਡੇ ਬਣਾਉਂਦੇ ਆ ਲਾ ਦੀਵਿਆਂ ਤੋਂ।
ਕੁੱਲ ਭਾਂਡਾ ਬਣਾਉਣਾ ਜੀ ਕੁੱਲ। ਹਾਂ, ਲਾ ਦੀਵਿਆਂ ਤੋਂ।
ਅਤੇ ਜਦੋਂ ਇਹਨਾਂ ਦਾ ਚੂਲਾ ਇੱਕ ਕਰਿੱਕ ਸੀਗਾ, ਦੂਜੇ ਨਾਲ ਇਹ ਵਧੀਆ ਚੱਕ ਕੇ ਪਰਾਂ ਉਰਾਂ ਧਰ ਦਿੰਦੇ ਸੀ। ਹੁਣ ਇਹ ਕੀ ਕਰਦੇ ਨੇ, ਬਣਾ ਕੇ ਰੱਖ ਦਿੰਦੇ ਆ।
ਹਾਂ।
ਉਦੋਂ ਬਾਅਦ ਮੈਂ, ਮੇਰਾ ਪਰਿਵਾਰ, ਮੇਰੇ ਬੱਚੇ ਉਹ ਚੱਕ ਕੇ ਦੂਰ ਨੇੜੇ ਕਰਦੇ ਆ। ਇੱਕ ਇਹਨਾਂ ਦੇ ਦੋਸਤ ਹੁੰਦੇ ਆ, ਉਹ ਵੀ ਨਾਲ ਕਰਾ ਕੇ ਜਾਂਦੇ ਆ, ਕਦੇ ਇਹ ਉਹਨਾਂ ਨਾਲ ਕਰਾਏ ਆਉਂਦੇ ਆ, ਕਦੇ ਇਹ ਇਹਨਾਂ ਨਾਲ ਕਰਾਏ ਆਉਂਦੇ ਹੁੰਦੇ ਆ।
ਕਿੰਨੀ ਕੁ ਬੱਚਤ ਹੋ ਜਾਂਦੀ ਹੈ?
ਬਸ ਆਪਦਾ ਪੇਟ ਪਾਲਣਾ ਹੋ ਜਾਂਦੀ ਹੈ, ਹੋਰ ਠੀਕ ਆ, ਬਸ ਵਧੀਆ।
ਟਾਈਮ ਪਾਸ ਵਧੀਆ ਹੁੰਦਾ, ਹੱਕ ਸੱਚ ਦੀ ਕਮਾਈ ਜਿਹਨੂੰ ਕਹਿੰਦੇ ਆ,
ਟਾਈਮ ਪਾਸ ਪੂਰਾ ਵਧੀਆ। ਦਸਾਂ ਨੌਹਾਂ ਦੀ ਕਮਾਈ ਇਹੀ ਹੈ ਵੀਰੇ।
ਇਹ ਹੈ।
ਹਾਂ।
ਇਸ ਕਰਕੇ ਹੈ ਵੀ ਇਹਦੇ ਉੱਤੋਂ ਹੀ ਬਹੁਤ ਕੁਝ ਬਣਾਇਆ। ਪੱਠਿਆਂ ਤੇ ਵੀ ਕੰਮ bapu ਨੇ ਬਹੁਤ ਕੀਤਾ, ਪੱਠਿਆਂ ਤੇ ਵੀ ਕੰਮ ਬਹੁਤ ਕੀਤਾ।
ਹਾਂ, ਪੱਠਿਆਂ 'ਤੇ ਵੀ ਕਰਿਆ।
ਤੇ ਭਾਂਡੇ ਦਾ ਹੁਣ ਚੁੱਲ੍ਹੇ ਵੀ ਬਣਾਉਣੇ ਹੋ, ਚੁੱਲ੍ਹਿਆਂ ਬਾਰੇ ਦੱਸੋ, ਕਈ ਵਾਰੀ ਕਿਸੇ ਨੂੰ ਚੁੱਲ੍ਹਿਆਂ ਦੀ ਲੋੜ ਹੋਵੇ।
ਹਾਂਜੀ ਹਾਂ, ਚੁੱਲ੍ਹੇ ਵੀ ਬਣਾਉਣੇ। ਹਾਂ, ਚੁੱਲ੍ਹੇ ਹੀ ਬਣਾਉਣਾ, ਸੀਮੈਂਟ ਦੇ ਵਧੀਆ ਬਣਾ ਕੇ ਵੇਚਦਾ, ਕੋਈ ਐ ਨਹੀਂ ਗਾ ਵੀ ਕੱਲ੍ਹ ਨੂੰ ਪੁੱਤ।
ਹਾਂ, ਤੇ bapu ਜੀ ਨਾ ਜਿਹੜੇ ਸੀਮੈਂਟ ਦੇ ਚੁੱਲ੍ਹੇ ਹੁੰਦੇ, ਆਮ ਲੋਕ ਜਿਹੜੇ ਚੁੱਲ੍ਹੇ ਬਣਾਉਂਦੇ ਆ ਉਹਨਾਂ ਦੇ ਵਿੱਚ ਮਤਲਬ ਕਿ ਸੋਰਾ ਸਾਰਾ ਵਗੈਰਾ ਪਾਉਂਦੇ ਆ, ਤੇ ਇਹ ਨਿਰੇ ਬਣਾਉਂਦੇ ਆ ਬਜਰੀ ਸੀਮੈਂਟ ਦੇ ਪਿਓਰ, ਤਾਰਾਂ ਤੂਰਾਂ ਪਾ ਕੇ ਵਿੱਚ ਪੂਰੇ ਵਧੀਆ। ਕਿੰਨਾ ਕੁ ਟਾਈਮ ਚੱਲ ਜਾਂਦਾ ਇੱਕ ਚੁੱਲ੍ਹਾ?
7-8 ਸਾਲ ਚੱਲ ਜਾਂਦਾ ਚੁੱਲ੍ਹਾ ਜੇ, ਹਾਂ, ਜੇ ਸੋਹਣੇ।
7-8 ਸਾਲ। ਕਿੰਨੇ ਦਾ ਦਿੰਦੇ ਹੋ?
ਹੁਣ ਤਾਂ 300 ਦਾ ਦਿੰਦੇ।
300 ਦਾ ਇੱਕ ਚੁੱਲ੍ਹਾ। ਜੇ ਕਿਸੇ ਨੂੰ ਲੋੜ ਹੋਵੇ ਤਾਂ bapu ਦਾ ਨੰਬਰ ਪਾਊਂ ਮੈਂ, ਇਹਨਾਂ ਨੂੰ, ਇਹਨਾਂ ਤੋਂ ਲੈ ਲਿਓ ਤੁਸੀਂ ਚੁੱਲ੍ਹੇ ਲੈ ਲਿਓ, ਚੁਰਾ ਲੈ ਲਿਓ।
ਚਲੋ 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 ਕੋਈ।
ਹਾਰੇ ਵੀ ਬਣਾਉਣੇ ਹੋ ਸੀਮੈਂਟ ਦੇ?
ਹਾਂ ਹਾਂ ਰਹੀ।
ਹਾਰੇ ਵੀ ਬਣਦੇ ਆ, ਦੇਖ ਲਓ। ਵੈਸੇ ਮੈਨੂੰ ਪਤਾ ਹੈ, ਮੈਂ bapu ਨੂੰ ਜਾਣ ਕੇ ਪੁੱਛਦਾ ਵੀ bapu ਜੀ ਹਾਰੇ ਵੀ ਬਣਾਉਂਦੇ ਨੇ, ਚੁੱਲ੍ਹੇ ਵੀ ਬਣਾਉਂਦੇ ਆ, ਚੁਰਾ ਵੀ ਬਣਾਉਂਦੇ ਆ, ਡਬਲ ਚੁਰ ਤੇ ਚੁੱਲ੍ਹਾ ਡਬਲ ਹੁੰਦਾ ਉਹ ਵੀ ਬਣਾਉਂਦੇ ਆ। ਕਾਰਾਗਰੀ ਬਹੁਤ ਹੈ bapu ਜੀ ਦੇ ਹੱਥ ਦੇ ਵਿੱਚ, ਪਰਮਾਤਮਾ ਨੇ ਬਹੁਤ ਵੱਡਾ ਹੁਨਰ ਦਿੱਤਾ ਹੈ। ਤੇ ਜਿਸ ਤਰ੍ਹਾਂ ਦਾ ਤੌੜਾ ਇਹ ਬਣਾ ਦਿੰਦੇ ਆ, ਮੇਰੇ ਖਿਆਲ 'ਚ ਇਸ ਤਰ੍ਹਾਂ ਦਾ ਵਧੀਆ ਹਲਕਾ ਤੌੜਾ ਪੂਰਾ ਵਧੀਆ ਕੋਈ ਨਹੀਂ ਬਣਾ ਸਕਦਾ। ਜਿੰਨਾ ਵਧੀਆ ਇਹ ਉਹਨੂੰ ਜਿੰਨਾ ਗੋਲ ਇਹ ਕਰ ਦਿੰਦੇ ਆ, ਜਿੰਨਾ ਉਹਨੂੰ ਵਧੀਆ ਬਣਾ ਕੇ ਰੱਖਦੇ ਆ, ਜਿਹੜਾ ਸੋਹਣਾ ਲੱਗੇ, ਬਹੁਤ ਸੋਹਣਾ ਬਣਾਉਂਦੇ ਆ। ਇਹਨਾਂ ਦੇ ਹੱਥ 'ਚ ਬਹੁਤ ਵੱਡਾ ਹੁਨਰ ਪਰਮਾਤਮਾ ਨੇ ਦਿੱਤਾ, ਜਿਨ੍ਹਾਂ ਨੇ ਇਹਨਾਂ ਨੇ ਬਾਕਮਾਲ ਸਾਂਭ ਕੇ ਰੱਖਿਆ ਹੋਇਆ, ਉਹਦੇ ਕਰਕੇ ਇਹ ਅੱਜ ਅੱਗੇ ਅੱਗੇ ਵਧੇ ਤੁਰੇ ਜਾਂਦੇ ਆ। ਹੁਣ ਥੋੜ੍ਹਾ ਮੋਟਾ ਵਧੀਆ, ਚਲੋ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ, ਮੇਰੇ ਕੋਈ ਗੱਲ ਦਿਮਾਗ 'ਚ ਫੇਰ ਆ ਗਈ ਸੀਗੀ, ਅਤੇ ਮੈਂ ਫਿਰ ਬੇਨਤੀ ਕਰਦਾ ਵੀ ਗੱਲ ਮੈਂ ਰੋਕਣ ਲੱਗਿਆ ਸੀ, ਬੰਦ ਕਰਨ ਲੱਗਿਆ ਸੀ, ਪਰ ਮੇਰੇ ਕੁਝ ਕੁ ਗੱਲਾਂ ਯਾਦ ਆ ਗਈਆਂ ਵੀ bapu ਨੇ ਗੱਲਾਂ ਮੈਂ ਸਾਂਝੀਆਂ ਕਰਾਂ। ਅਤੇ ਸੋ ਮੈਂ ਬੇਨਤੀ ਕਰਦਾ ਵੀ ਮਾਂ ਪਿਓ ਦਾ ਸਾਥ, ਮਾਂ ਪਿਓ ਨਾਲ ਪ੍ਰੇਮ ਪਿਆਰ ਕਰਦੇ ਰਹੋ, ਹੱਸਦੇ ਖੇਡਦੇ ਰਹੋ, ਇਹਨਾਂ ਨੂੰ ਵੀ ਟਾਈਮ ਦਿਓ। ਅਤੇ ਮੈਂ ਘੱਟ ਦਿੰਦਾ ਟਾਈਮ ਕਿਉਂਕਿ ਮੇਰੇ ਕੋਲ ਕੰਮ ਥੋੜ੍ਹਾ ਜ਼ਿਆਦਾ ਆ, ਪਰ ਜਦੋਂ ਮੈਂ ਜਾਣਾ ਮੇਰੇ bapu ਦਾ ਹਾਲ ਚਾਲ ਜ਼ਰੂਰ ਪੁੱਛਣਾ, ਕਿਵੇਂ ਹੋ, ਕੀ ਗੱਲਬਾਤ ਹੈ, ਕੀ ਹਾਲ ਚਾਲ ਹੈ। ਕੋਈ ਦਵਾਈ ਦੱਪੇ ਦਾ ਜਦੋਂ ਵੀ ਫੋਨ ਕਰ ਦਿੰਦੇ ਆ ਤਾਂ ਕੋਸ਼ਿਸ਼ ਕਰੀਦੀ ਹੈ ਵੀ ਸੁਣ ਲਾਂ ਇਹਨਾਂ ਦੀ ਗੱਲ, ਹੈ ਨਾ। ਅਤੇ ਖੈਰ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ ਮੈਂ, ਜਿਹੜੇ ਵੀ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ। ਅਤੇ ਮੈਂ ਮੇਰੇ bapu ਜੀ, ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਵੀ ਸਦਾ bapu ਜੀ ਸਾਡੇ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤੀ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।